ਦੀ ਗੱਲ ਕਰਾਂਗੇ। ਉੱਭਾਵਾਲ ਦੀ ਉਸ ਧਰਤੀ ਦੇ ਵਿੱਚ ਪੰਜ ਤੱਤਾਂ 'ਚ ਵਿਲੀਨ ਸੁਖਦੇਵ ਸਿੰਘ ਢੀਂਡਸਾ ਹੋਣ ਜਾ ਰਹੇ ਨੇ, ਜਿਨ੍ਹਾਂ ਨੇ ਇਸ ਪਿੰਡ ਦੇ ਵਿੱਚੋਂ ਇੱਕ ਸਪੂਤ ਬਣ ਕੇ, ਇੱਕ ਪੁੱਤ ਬਣ ਕੇ ਜਿੱਥੇ ਸਿਆਸਤ ਦੇ ਵਿੱਚ ਪੈਰ ਰੱਖੇ, ਉੱਥੇ ਹੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਅੰਤਿਮ ਦਰਸ਼ਨ ਕਰਨ ਵਾਸਤੇ ਸੁਨਾਮ, ਸੰਗਰੂਰ ਸਣੇ ਪੰਜਾਬ ਤੇ ਪੂਰੇ ਦੁਨੀਆ ਭਰ ਦੇ ਉਹਨਾਂ ਨੂੰ ਚਾਹਣ ਵਾਲੇ ਜਿਹੜੇ ਲੋਕ ਨੇ, ਉਹ ਉੱਭਾਵਾਲ ਪਹੁੰਚੇ ਹੋਏ ਨੇ। ਸਿਆਸਤਦਾਨਾਂ ਦਾ ਤਾਂਤਾ ਲੱਗਿਆ ਹੋਇਆ ਹੈ। ਉੱਭਾਵਾਲ ਉਹ ਧਰਤੀ ਹੈ ਜਿੱਥੇ ਸੁਖਦੇਵ ਸਿੰਘ ਢੀਂਡਸਾ ਜੰਮੇ ਪਲੇ। ਸਿੱਧਾ ਪ੍ਰਸਾਰਣ ਤੁਸੀਂ ਸੰਗਰੂਰ ਦੇ ਪਿੰਡ ਉੱਭਾਵਾਲ ਤੋਂ ਦੇਖ ਰਹੇ ਹੋ, ਜਿੱਥੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਫਰਜ਼ੰਦ ਪਰਮਿੰਦਰ ਸਿੰਘ ਢੀਂਡਸਾ, ਉਹਨਾਂ ਦੀ ਚਿਖਾ ਨੂੰ ਅੱਗ ਹੋ ਗਈ। ਤਾਂ ਤਸਵੀਰ ਇਹ ਬੜੀ ਭਾਵੁਕ ਕਰਦੀ ਹੈ ਕਿ ਇੱਕ ਪੁੱਤ ਆਪਣੇ ਪਿਓ ਨੂੰ ਹਮੇਸ਼ਾ ਦੇ ਲਈ ਅਲਵਿਦਾ ਕਹਿ ਰਿਹਾ ਹੈ, ਕਿਉਂਕਿ ਇਹ ਰਿਸ਼ਤਾ ਬੜਾ ਪਾਕ ਹੁੰਦਾ ਹੈ। ਜਿਹੜੇ ਪੁੱਤ ਨੇ ਉਂਗਲ ਫੜ ਕੇ ਆਪਣੇ ਬਾਪ ਤੋਂ ਚੱਲਣਾ ਸਿੱਖਿਆ ਹੋਵੇ, ਦੁਨੀਆ ਦੇ ਉਸ ਢਾਂਚੇ ਨੂੰ ਸਮਝਿਆ ਹੋਵੇ, ਸਿਆਸਤ ਦੇ ਢਾਂਚੇ ਨੂੰ ਸਮਝਿਆ ਹੋਵੇ ਤੇ ਨਾਲ ਉਸ ਗੱਲ ਨੂੰ ਬਖੂਬੀ ਢੰਗ ਨਾਲ ਜਾਣਿਆ ਹੋਵੇ ਕਿ ਉਸ ਦਾ ਬਾਪ, ਉਸ ਦਾ ਵਾਲਿਦ ਕੀ ਕੁਝ ਦੁਨੀਆ ਤੇ ਲੋਕ ਸੇਵਾ ਲਈ ਕੰਮ ਕਰ ਰਿਹਾ ਹੈ। ਇਸ ਗੱਲ ਤੋਂ ਭਲੀ ਭਲੀ ਭਾਂਤੀ ਜਿਹੜੇ ਸੁਖਦੇਵ ਸਿੰਘ ਢੀਂਡਸਾ ਉਹ ਜਾਣੂ ਵੀ ਸਨ, ਜਿਸ ਤਰੀਕੇ ਨਾਲ ਉਹਨਾਂ ਨੇ ਸੇਵਾਵਾਂ, ਲੋਕ ਸੇਵਾ, ਬੜੇ ਗਰਾਊਂਡ ਨਾਲ ਜੁੜੇ ਹੋਏ ਲੀਡਰ, ਜਿਹੜੇ ਕਿ ਅੰਤਿਮ ਸਾਹ ਤੱਕ, ਆਖਰੀ ਸਾਹ ਤੱਕ ਜਿਹੜੇ ਹੈ ਉਹ ਇਸ ਕਦਰ ਪੰਜਾਬ ਦੀ ਭਲਾਈ ਦੇ ਲਈ ਗੱਲਾਂ ਕਰਦੇ ਰਹੇ ਕਿ ਪੰਜਾਬ ਇਸ ਤਰੀਕੇ ਦੇ ਨਾਲ ਅੱਗੇ ਜਾ ਸਕਦਾ ਹੈ। ਪੁਰਾਣੇ ਸਮੇਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਜਦੋਂ ਸਭ ਤੋਂ ਯੰਗ ਏਜ ਦੇ ਵਿੱਚ, ਨੌਜਵਾਨ ਏਜ ਦਾ ਜੇ ਸਰਪੰਚ ਉੱਭਾਵਾਲ ਚੋਂ ਕੋਈ ਗਣਿਆ ਗਿਆ, ਉਹ ਸੁਖਦੇਵ ਸਿੰਘ ਢੀਂਡਸਾ ਮੰਨੇ ਜਾਂਦੇ ਰਹੇ ਹੈ। ਸੁਖਦੇਵ ਸਿੰਘ ਢੀਂਡਸਾ ਬਾਰੇ ਜਿੰਨੇ ਸ਼ਬਦ ਅਸੀਂ ਬੋਲ ਸਕਦੇ ਹਾਂ, ਓਨੇ ਘੱਟ ਨੇ। ਬਹੁਤ ਵੱਡੀ ਸ਼ਖਸੀਅਤ ਸੀ, ਟਕਸਾਲੀ ਲੀਡਰ ਰਹੇ ਨੇ। ਵੱਡਾ ਨਾਤਾ ਅਕਾਲੀ ਦਲ ਦੀ ਪੰਥਕ ਪੋਲਿਟਿਕਸ ਨਾਲ ਰਿਹਾ ਹੈ। ਆਖਰੀ ਸਾਹ ਤੱਕ ਅਕਾਲੀ ਹੋਣ ਦਾ ਸਬੂਤ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਦਿੱਤਾ ਹੈ। ਇਹ ਖੇਤ ਕਿਹੜੇ ਨੇ, ਇਹ ਵੀ ਤੁਹਾਨੂੰ ਸਮਝਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਜਿੱਥੇ ਉਹਨਾਂ ਦੀ ਚਿਖਾ ਬਣਾਈ ਗਈ ਹੈ, ਇਹ ਖੇਤ ਸੁਖਦੇਵ ਸਿੰਘ ਢੀਂਡਸਾ ਦੇ ਆਪਣੇ ਖੇਤ ਨੇ, ਜਿੱਥੇ ਉਹ ਕਿਸੇ ਵੇਲੇ ਵਾਹੀ ਕਰਿਆ ਕਰਦੇ। ਸੰਗਰੂਰ ਤੋਂ ਕੁਝ ਕਿਲੋਮੀਟਰ ਦੀ ਦੂਰੀ ਤੇ ਉੱਭਾਵਾਲ ਪਿੰਡ ਆ, ਜਿਹੜਾ ਕਿ ਬਹੁਤ ਜ਼ਿਆਦਾ ਚਰਚਿਤ ਪਿੰਡ ਹੈ, ਬੜੀ ਮਾਨਤਾ ਇਸ ਪਿੰਡ ਦੇ ਵਿੱਚ ਮੰਨੀ ਜਾਂਦੀ ਰਹੀ ਹੈ। ਤਾਂ ਉੱਭਾਵਾਲ ਉਸ ਖੇਤ ਦੀ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਜਿੱਥੇ ਵੱਡੀ ਗਿਣਤੀ 'ਚ ਉਹਨਾਂ ਨੂੰ ਚਾਹਣ ਵਾਲੇ ਪਹੁੰਚੇ ਹੋਏ ਨੇ। ਕਮਲ ਧਾਲੀਵਾਲ ਵੀ ਜ਼ੀ ਮੀਡੀਆ ਸਹਿਯੋਗੀ ਗਰਾਊਂਡ ਜ਼ੀਰੋ ਤੋਂ ਸਾਨੂੰ ਤਸਵੀਰਾਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੈ। Over to you Kamaldeep Dhaliwal.
ਸਿੰਘ ਢੀਂਡਸਾ, ਜੋ ਇਸ ਪਿੰਡ ਉੱਭਾਵਾਲ ਤੋਂ ਜਿਨ੍ਹਾਂ ਨੇ ਆਪਣਾ ਸਫ਼ਰ ਸ਼ੁਰੂ ਕੀਤਾ, ਸਰਪੰਚੀ ਦਾ ਸਫ਼ਰ ਉਹਨਾਂ ਨੇ ਇਸ ਪਿੰਡ ਤੋਂ ਸ਼ੁਰੂ ਕੀਤਾ। ਇਸ ਪਿੰਡ
ਤਾਂ ਕਮਲ ਲਗਾਤਾਰ ਆਵਾਜ਼ ਤੇ ਤਸਵੀਰਾਂ ਦੇ ਜ਼ਰੀਏ ਇਸ ਪੂਰੇ ਉਸ ਗਮਗੀਨ ਮਾਹੌਲ ਦੇ ਵਿੱਚ ਖੜੇ ਨੇ। ਕਮਲ, ਮੈਂ ਆਉਂਗਾ, ਤੁਹਾਡੀ ਆਵਾਜ਼ ਬ੍ਰੇਕਡਾਊਨ ਹੋ ਰਹੀ ਹੈ, ਕੋਈ ਤਕਨੀਕੀ ਖਾਮੀ ਹੋ ਸਕਦੀ ਹੈ।
ਉਸ ਵਿਅਕਤੀ ਦੇ ਕੰਮ ਕਿਸ
ਟਕਸਾਲੀ ਲੀਡਰ ਸੁਖਦੇਵ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਇਕੱਲੇ ਨਾਮ ਦੇ ਲੀਡਰ ਨਹੀਂ ਸਨ। ਸੁਖਦੇਵ ਸਿੰਘ ਢੀਂਡਸਾ ਬਾਰੇ ਜਦੋਂ ਗੱਲ ਕੀਤੀ ਜਾਂਦੀ ਰਹੀ ਹੈ, ਉਸ ਵੇਲੇ ਪੰਜਾਬ ਦੇ ਪੰਥਕ, ਪੰਜਾਬੀ ਬੋਲਦੇ ਇਲਾਕੇ, ਧਰਮ ਯੁੱਧ ਮੋਰਚਾ, ਪੰਜਾਬੀ ਮਾਂ ਬੋਲੀ ਨੂੰ ਲੈ ਕੇ ਵੱਡੇ ਉਪਰਾਲੇ, ਕਿਉਂਕਿ ਸੁਖਦੇਵ ਸਿੰਘ ਢੀਂਡਸਾ 1936 ਦੇ ਵਿੱਚ ਜਨਮੇ, ਜਦੋਂ ਯੂਨਾਈਟਿਡ ਪੰਜਾਬ ਹੋਇਆ ਕਰਦਾ। 1936 ਦੇ ਵਿੱਚ ਉੱਭਾਵਾਲ ਦੀ ਧਰਤੀ ਤੇ ਉਹਨਾਂ ਦਾ ਜਨਮ ਹੋਇਆ। ਇਸੇ ਪਿੰਡ ਦੇ ਵਿੱਚ ਹੀ ਉਹਨਾਂ ਦੀ ਮ੍ਰਿਤਕ ਦੇਹ ਲਿਆਂਦੀ ਗਈ ਹੈ। ਜਿਹੜੇ ਖੇਤਾਂ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਵਾਹੀ ਕਰਿਆ ਕਰਦੇ, ਜਿਹੜੇ ਖੇਤਾਂ ਦੇ ਵਿੱਚ ਫਸਲਾਂ ਬੀਜਿਆ ਕਰਦੇ, ਇੱਕ ਕਿਸਾਨ ਹੋਣ ਦਾ ਉਹਨਾਂ ਨੇ ਸਪੂਤ ਦੇ ਤੌਰ ਤੇ, ਇੱਕ ਪੁੱਤ ਦੇ ਤੌਰ ਤੇ ਫਰਜ਼ ਨਿਭਾਇਆ। ਉੱਥੇ ਹੀ ਉਸੇ ਪਿੰਡ ਦੇ ਵਿੱਚ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਵਾਸਤੇ ਬਹੁਤ ਵੱਡੇ ਗਿਣਤੀ 'ਚ ਉਹਨਾਂ ਨੂੰ ਚਾਹਣ ਵਾਲੇ ਪਹੁੰਚੇ ਹੋਏ ਨੇ। ਮਨਪ੍ਰੀਤ ਸਿੰਘ ਬਾਦਲ ਫਰੇਮ 'ਚ ਦੇਖੇ ਜਾ ਸਕਦੇ ਆ, ਬਿਕਰਮ ਸਿੰਘ ਮਜੀਠੀਆ ਸਣੇ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਭਾਰਤੀ ਜਨਤਾ ਪਾਰਟੀ ਦੇ ਲੀਡਰ, ਕਾਂਗਰਸ ਦੇ ਲੀਡਰ, ਬੀਜੇਪੀ ਦੇ ਲੀਡਰ ਤੇ ਆਮ ਆਦਮੀ ਪਾਰਟੀ ਦੇ ਲੀਡਰ ਉਸ ਲੀਡਰ ਨੂੰ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਤੇ ਅੰਤਿਮ ਦਰਸ਼ਨ ਕਰ ਰਹੇ ਨੇ, ਜਿਸ ਲੀਡਰ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਰਹੇਗਾ। ਸੁਖਦੇਵ ਸਿੰਘ ਢੀਂਡਸਾ ਪਦਮ ਭੂਸ਼ਣ ਅਵਾਰਡ ਦੇ ਨਾਲ ਇਹਨਾਂ ਨੂੰ ਸਨਮਾਨ ਦਿੱਤਾ ਗਿਆ। ਸੰਗਰੂਰ, ਸੁਨਾਮ ਦੇ ਇਲਾਕਿਆਂ ਦੇ ਵਿੱਚ ਢੀਂਡਸਾ ਪਰਿਵਾਰ ਦਾ ਇੱਕ ਵੱਡਾ ਕੰਟਰੀਬਿਊਸ਼ਨ ਹੁਣ ਤੱਕ ਦੇਖਿਆ ਗਿਆ ਕਿ ਇਹ ਉਹ ਪਰਿਵਾਰ ਹੈ ਜਿਸ ਨੇ ਹਮੇਸ਼ਾ ਗਰਾਊਂਡ ਜ਼ੀਰੋ ਤੇ ਮਿੱਟੀ ਦੇ ਨਾਲ ਜੁੜ ਕੇ ਗੱਲ ਕੀਤੀ ਹੈ ਤਾਂ ਅਰਦਾਸ ਕੀਤੀ ਜਾ ਰਹੀ ਹੈ।
ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ ਕਲਗੀਆਂ ਝੰਡੇ ਝੁੰਡੇ ਜੁਗ ਜੁਗ ਅਟਲ ਧਰਮ ਕਾ ਜੈਕਾਰ ਬੋਲੋ। ਸ੍ਰੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ ਜੀਓ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਤੋਂ ਧਾਮਾਂ ਦੇ ਅੰਦਰ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ। ਖੁੱਲ੍ਹੇ ਦਰਸ਼ਨ ਦੀਦਾਰ ਦੀ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਣਾ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ ਪਾਤਸ਼ਾਹ, ਆਪ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਹੈ ਜੀ। ਆਪ ਜੀ ਦੇ ਅਕਾਲ ਹੁਕਮ ਅੰਦਰ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ, ਪੰਜਾਬ ਦੀ ਸਿਆਸਤ ਦੇ ਵਿੱਚ ਲੰਬਾ ਸਮਾਂ ਪੰਜਾਬ, ਪੰਜਾਬੀ ਅਤੇ ਪੰਥ ਦੀ ਸੇਵਾ ਕਰਨ ਵਾਲੇ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜੋ ਆਪ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਸਵਾਸਾਂ ਦੀ ਪੂੰਜੀ ਨੂੰ ਪੂਰਿਆਂ ਕਰਦਿਆਂ ਜਗਤ ਤੋਂ ਸਦੀਵੀ ਵਿਛੋੜਾ ਦੇ ਗਏ ਨੇ। ਇਸ ਵੇਲੇ ਪਾਤਸ਼ਾਹ ਜੀ ਪਰਿਵਾਰ ਤੇ ਸੰਗਤਾਂ ਨੇ ਰਲ ਮਿਲ ਕੇ ਉਹਨਾਂ ਦੇ ਪੰਜ ਭੌਤਿਕ ਤਨ ਨੂੰ ਅਗਨ ਸਪੁਰਦ ਕਰਨ ਦੇ ਲਈ ਚਿਖਾ ਤਿਆਰ ਕੀਤੀ ਹੈ। ਪਾਤਸ਼ਾਹ, ਆਪ ਜੀ ਅੱਗੇ ਸਮੂਹ ਸੰਗਤ ਤੇ ਪਰਿਵਾਰ ਦੀ ਅਰਦਾਸ, ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਦੇ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ, ਪਿੱਛੋਂ ਪਰਿਵਾਰ ਸਰਬੱਤ ਦੀਆਂ ਹਿੱਤੀਆਂ ਨਿਭਾਵਾਂ ਦਾ ਬਖਸ਼ਿਸ਼ ਕਰਨਾ।
ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਅਰਦਾਸ ਕਰ ਰਹੇ ਨੇ।
ਨਾਮ ਸੰਗਤਾਂ ਨੂੰ ਪਰਿਵਾਰ ਨੂੰ ਬਖਸ਼ਿਸ਼ ਕਰਨ ਦੀ ਅਗਨ ਦਾਹ ਕਰਨ ਦੇ ਲਈ ਆਗਿਆ ਬਖਸ਼ਿਸ਼ ਕਰੋ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ। ਸਹੀ ਪਿਆਰੇ ਮਿਲਣਾ ਬਿਨਾਂ ਮੈਂ ਆਪ ਜੀ ਕਾ ਨਾਮ ਚਿੱਤ ਆਵੇ। ਨਾਨਕ ਨਾਮ ਵਾਹਿਗੁਰੂ ਜੀ ਕਾ ਖਾਲਸਾ,
ਤਾਂ ਇਸ ਸਮੇਂ ਜੋ ਅਰਦਾਸ ਹੈ ਉਹ ਕੀਤੀ ਗਈ ਆ ਅਤੇ ਇਸ ਸਮੇਂ ਜੋ ਪੰਜਾਬ ਪੁਲਿਸ ਦੀ ਟੁਕੜੀ ਆ ਉਸ ਵੱਲੋਂ ਸਲਾਮੀ ਦਿੱਤੀ ਜਾਏਗੀ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ, ਜੋ ਕਿ ਸਾਡੇ ਇਸ ਸਮੇਂ ਅੰਤਿਮ ਵਿਦਾਇਗੀ ਦਿੱਤੀ ਜਾ ਰਹੀ ਹੈ।
ਤਾਂ ਇਸ ਸਮੇਂ ਜੋ ਕਹਿ ਸਕਦੇ ਆ, ਜਿੱਥੇ ਨਮ ਅੱਖਾਂ ਦੇ ਨਾਲ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੇ, ਲੀਡਰਾਂ ਨੇ, ਰਾਜਨੀਤਿਕ ਆਗੂਆਂ ਨੇ, ਸਮਾਜਿਕ ਜੋ ਕਹਿ ਸਕਦੇ ਹਾਂ ਆਗੂ ਨੇ, ਸਮਾਜਿਕ ਸਮਾਜ ਦੇ ਵਿੱਚ ਰਹਿਣ ਵਾਲੇ ਜੋ ਹੋਰ ਕਹਿ ਸਕਦੇ ਹਸਤੀਆਂ ਨੇ, ਉਹਨਾਂ ਵੱਲੋਂ ਅੱਜ ਇੱਥੇ ਆ ਕੇ ਕਹਿ ਸਕਦੇ ਹਾਂ ਸ਼ਰਧਾਂਜਲੀ ਭੇਂਟ ਕੀਤੀ ਗਈ। ਅਤੇ ਹੁਣ ਇਸ ਸਮੇਂ ਜੋ ਪੰਜਾਬ ਪੁਲਿਸ ਦੀ ਜੋ ਕਹਿ ਸਕਦੇ ਟੁਕੜੀ ਆ, ਉਸ ਵੱਲੋਂ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ ਸਲਾਮੀ ਦਿੱਤੀ ਜਾਏਗੀ, ਕਿਉਂਕਿ ਸੰਗਰੂਰ ਦਾ ਨਾਮ, ਪਿੰਡ ਉੱਭਾਵਾਲ ਦਾ ਨਾਮ।
ਤਾਂ ਪੰਜਾਬ ਪੁਲਿਸ ਦੇ ਜਵਾਨ ਸ਼ਰਧਾਂਜਲੀ ਦੇ ਰਹੇ ਨੇ। ਇਸ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਗੁਰੂ ਸਾਹਿਬ ਤੋਂ ਆਗਿਆ ਮੰਗੀ ਹੈ, ਇਜਾਜ਼ਤ ਮੰਗੀ ਜਾਂਦੀ ਹੈ ਜਦੋਂ ਅੰਗੀਠੇ ਨੂੰ ਅਗਨ ਭੇਟ ਕਰਨਾ ਹੋਵੇ। ਉਸ ਤੋਂ ਪਹਿਲਾਂ ਇਸ ਤਰੀਕੇ ਨਾਲ ਅਰਦਾਸ ਸਿੱਖਾਂ ਦੇ ਵਿੱਚ ਕੀਤੀ ਜਾਂਦੀ ਹੈ ਕਿ ਗੁਰੂ ਸਾਹਿਬ ਆਗਿਆ ਬਖਸ਼ਣ ਕਿ ਅੰਗੀਠੇ ਨੂੰ ਅਗਨ ਭੇਟ ਕੀਤਾ ਜਾਏ। ਉਹ ਤਸਵੀਰ ਤੇ ਉਹ ਪਲ ਬੜੇ ਭਾਵੁਕ ਹੁੰਦੇ ਹੈ ਜਦੋਂ ਆਵਾਮ ਦਾ ਲੀਡਰ ਇਸ ਦੁਨੀਆ ਤੋਂ ਰੁਖਸਤ ਹੁੰਦਾ ਹੈ, ਜਦੋਂ ਮਿੱਟੀ ਦਾ ਲੀਡਰ ਮਿੱਟੀ ਦੇ ਵਿੱਚ ਮਿਲਦਾ ਹੈ, ਉਸ ਵੇਲੇ ਉਸ ਲੀਡਰ ਨੂੰ ਚਾਹਣ ਵਾਲੇ ਉਹ ਭੁੱਬਾਂ ਮਾਰ ਕੇ ਰੋਂਦੇ ਹੈ, ਪਰ ਭਾਣਾ ਸਭ ਨੂੰ ਮੰਨਣਾ ਪੈਂਦਾ ਹੈ। ਬੁੱਲੇ ਸ਼ਾਹ ਇੱਥੇ ਸਭ ਮੁਸਾਫਿਰ, ਕੋਈ ਨਾ ਇੱਥੇ ਰਹਿਣਾ, ਆਪੋ ਆਪਣੀ ਵਾਟ ਮੁਕਾ ਕੇ ਸਭ ਨੂੰ ਤੁਰਨਾ ਪੈਣਾ। ਕੋਈ ਆਮ ਹੈ ਜਾਂ ਕੋਈ ਖਾਸ ਹੈ ਜਾਂ ਕੋਈ ਰਾਜ ਹੈ ਜਾਂ ਕੋਈ ਰੰਕ ਹੈ, ਉਸ ਪਰਮੇਸ਼ਰ ਦੇ ਸਾਹਮਣੇ ਸਾਰੇ ਅਸੀਂ ਉਸ ਦੇ ਬੱਚੇ ਹੁੰਨੇ ਆ। ਆਪੋ ਆਪਣੀ ਵਾਟ ਮੁਕਾ ਕੇ ਇਸ ਜਹਾਨ ਤੋਂ ਸਭ ਨੂੰ ਖਾਲੀ ਹੱਥ ਜਿੱਥੇ ਤੁਰਨਾ ਪੈਂਦਾ ਹੈ, ਉੱਥੇ ਹੀ ਜਿਹੜੇ ਪਰਿਵਾਰਕ ਮੈਂਬਰ ਹੁੰਦੇ ਆ, ਉੱਥੇ ਹੀ ਜਿਹੜੇ ਚਾਹਣ ਵਾਲੇ ਹੁੰਦੇ ਆ, ਉਹਨਾਂ ਦੇ ਲਈ ਇਹ ਵਿਯੋਗ ਬਹੁਤ ਭੈੜਾ ਹੁੰਦਾ ਹੈ। ਹਾਲਾਂਕਿ ਗੁਰੂ ਸਾਹਿਬ ਫਰਮਾਉਂਦੇ ਨੇ ਕਿ ਸੰਜੋਗ ਵਿੰਜੋਗ ਦੋਏ ਕਾਰ ਚਲਾਵੈ, ਲੇਖੈ ਆਵੈ ਭਾਗ। ਜਿਹੜੇ ਸੰਜੋਗ ਹੁੰਦੇ ਆ, ਜਿਹੜੇ ਵਿਯੋਗ ਹੁੰਦੇ ਆ, ਭਾਵ ਕਿ ਵਿਛੋੜਾ ਹੁੰਦਾ ਹੈ, ਕਿਸੇ ਦਾ ਮਿਲਣਾ ਜਾਂ ਕਿਸੇ ਦਾ ਵਿਛੜਨਾ, ਇਹ ਲੇਖਿਆਂ ਦੀ ਗੱਲ ਹੁੰਦੀ ਹੈ। ਅਕਸਰ ਇਹ ਵੀ ਗੁਰਬਾਣੀ ਦੇ ਵਿੱਚ ਫਰਮਾਇਆ ਗਿਆ ਹੈ ਕਿ ਮਰਨ ਲਖਾਏ ਮੰਡਲ ਮੇ ਆਏ, ਗੁਰੂ ਸਾਹਿਬ ਫਰਮਾਉਂਦੇ ਹੈ ਕਿ ਪਹਿਲਾਂ ਮਰਨ ਲਿਖਾਇਆ ਜਾਂਦਾ ਹੈ ਤੇ ਫਿਰ ਮੰਡਲ ਦੇ ਵਿੱਚ ਉਸ ਆਤਮਾ ਨੂੰ, ਜੀਵ ਆਤਮਾ ਨੂੰ ਭੇਜਿਆ ਜਾਂਦਾ ਹੈ। ਤਾਂ ਹਰ ਇੱਕ ਸ਼ਖਸ, ਭਾਵੇਂ ਸੁਖਦੇਵ ਸਿੰਘ ਢੀਂਡਸਾ ਦੀ ਅਸੀਂ ਗੱਲ ਕਰੀਏ ਜਾਂ ਕਿਸੇ ਹੋਰ ਸ਼ਖਸ ਦੀ ਗੱਲ ਕਰੀਏ, ਹਾਂ ਬਹੁਤ ਵੱਡਾ ਘਾਟਾ ਇੱਥੇ ਪੰਜਾਬ ਨੂੰ ਇਸ ਕਦਰ ਹੁੰਦਾ ਹੈ ਕਿਉਂਕਿ ਇੱਕ ਵਿਜ਼ਨਰੀ ਲੀਡਰ ਦਾ, ਇੱਕ ਅਗਾਂਹਵਧੂ ਸੋਚ ਵਾਲੇ ਲੀਡਰ ਦਾ ਰੁਖਸਤ ਹੋ ਜਾਣਾ, ਉਸ ਭਾਣੇ ਨੂੰ ਮੰਨਣ ਦਾ ਬਲ ਪਰਮਾਤਮਾ ਉਹਨਾਂ ਪਰਿਵਾਰਕ ਮੈਂਬਰਾਂ ਨੂੰ, ਉਹਨਾਂ ਦੇ ਚਾਹਣ ਵਾਲਿਆਂ ਨੂੰ, ਪੰਜਾਬ ਨੂੰ ਬਖਸ਼ੇ।
ਮੋਢੇ ਤੇ ਉਹ ਤੇਰਾ ਹੀ ਬਣਾਇਆ। ਕੱਟੀ ਫੋਨ ਆ, ਕਿਹਦਾ ਫੋਨ ਕੱਟੀ ਜਾਂਦਾ ਯਾਰ? ਕੱਟ ਤੇ, ਕੱਟ ਤੇ।
ਪੰਜਾਬ ਪੁਲਿਸ ਦੇ ਟੁਕੜੇ ਸੁਖਦੇਵ ਸਿੰਘ ਢੀਂਡਸਾ ਸਾਹਿਬ ਦੇ ਉਸ ਅੰਗੀਠੇ ਦੇ ਸਾਹਮਣੇ ਖੜ ਕੇ ਸਲਾਮੀ ਦੇ ਰਹੀ ਹੈ, ਕਿਉਂਕਿ ਲੋਕਾਂ ਦਾ ਲੀਡਰ ਜਦੋਂ ਇਸ ਜਹਾਨ ਤੋਂ ਤੁਰਦਾ ਹੈ ਤਾਂ ਸੰਵਿਧਾਨ ਦੇ ਮੁਤਾਬਕ, ਕਾਇਦੇ ਦੇ ਮੁਤਾਬਕ ਕੁਝ ਹੁੰਦੀਆਂ ਹਨ।
ਨਹੀਂ ਯਾਰ, ਕੋਈ ਨਹੀਂ।
Sukhdev Singh Dhindsa ਇਸ ਜਹਾਨ ਤੋਂ ਰੁਖਸਤ ਹੋ ਚੁੱਕੇ ਹੈ। ਉਹਨਾਂ ਦੇ ਅੰਗੀਠੇ ਨੂੰ ਅਗਨ ਭੇਟ ਉਹਨਾਂ ਦਾ ਫਰਜ਼ੰਦ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਕਰੇਗਾ। ਉਸ ਪੁੱਤ ਦੇ ਲਈ ਬਹੁਤ ਵੱਡੀ ਪੀੜਾ ਹੁੰਦੀ ਹੈ ਜਿਸ ਬਾਪ ਨੇ ਉਸ ਪੁੱਤ ਨੂੰ ਤੁਰਨਾ ਸਿਖਾਇਆ, ਉਸ ਪੁੱਤ ਨੂੰ ਬੋਲਣਾ ਸਿਖਾਇਆ, ਉਸ ਪੁੱਤ ਨੂੰ ਸਮਝਾਇਆ ਕਿ ਪੁੱਤ ਤੇਰੇ ਲਈ ਇਹ ਚੰਗਾ ਹੈ, ਤੇਰੇ ਲਈ ਇਹ ਮਾੜਾ ਹੈ, ਜ਼ਿੰਦਗੀ 'ਚ ਤੂੰ ਕੀ ਕਰ ਸਕਦਾ ਹੈ। ਉਸ ਨੂੰ ਹੌਸਲਾ ਦਿੱਤਾ। ਉਸ ਪੁੱਤ ਦੇ ਮੋਢਿਆਂ ਤੇ ਉਸ ਬਾਪ ਨੇ ਹੱਥ ਰੱਖਿਆ ਕਿ ਪੁੱਤ ਦਬਣ ਵਾਲੀ ਕੋਈ ਗੱਲ ਨਹੀਂ ਹੈ, ਮੈਂ ਤੇਰੇ ਨਾਲ ਖੜਾ ਹਾਂ। ਇਹ ਸ਼ਬਦ ਪਰਮਿੰਦਰ ਢੀਂਡਸਾ ਨੂੰ ਹੁਣ ਕੌਣ ਬੋਲੇਗਾ? ਉਸ ਪੁੱਤ ਤੋਂ ਬਾਅਦ ਅਸੀਂ ਉਸ ਨੂੰਹ ਦਾ ਵੀ ਜ਼ਿਕਰ ਕਰਾਂਗੇ ਜਿਹੜੀ ਨੂੰਹ ਅਕਸਰ ਇਹ ਸੋਚਦੀ ਹੈ ਕਿ ਉਸ ਦੇ ਸਿਰ ਤੇ ਆਸਰਾ ਉਸ ਦੇ ਸਹੁਰਾ ਸਾਹਿਬ ਦਾ ਹੈ, ਉਹ ਸਿਰ ਵੀ ਤਰਸਿਆ ਕਰਨਗੇ। ਜਿਹੜੇ ਪੋਤੇ ਪੋਤਰੀਆਂ ਅਕਸਰ ਇਹ ਗੱਲ ਕਿਹਾ ਕਰਦੇ ਕਿ ਸਾਡੇ ਦਾਦਾ ਜੀ ਸਾਡੇ ਘਰ ਦੀ ਸ਼ਾਨ ਨੇ, ਕੌਣ ਉਹਨਾਂ ਨੂੰ ਹੌਸਲਾ ਅਫਜ਼ਾਈ ਕਰੇਗਾ? ਦੁਨੀਆ ਦਾ ਦਸਤੂਰ ਹੈ ਕਿ ਜਿਉਣਾ ਤੇ ਮਰਨਾ, ਇਸ ਤਰੀਕੇ ਨਾਲ ਅਸੀਂ ਮੰਨਦੇ ਹਾਂ ਕਿ ਜਿਹੜਾ ਮਰਨਾ ਹੈ ਉਹ ਹਮੇਸ਼ਾ ਸੱਚ ਹੈ ਤੇ ਜਿਉਣਾ ਝੂਠ ਹੈ। ਤਾਂ ਤਸਵੀਰ ਉੱਭਾਵਾਲ ਦੀ ਅਸੀਂ ਦਿਖਾ ਰਹੇ ਹਾਂ। ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਪੀੜਾ ਉਹਨਾਂ ਅਸੀਂ ਪਰਿਵਾਰਕ ਮੈਂਬਰਾਂ ਦੀ ਸਮਝ ਰਹੇ ਹਾਂ, ਉਹਨਾਂ OSD ਦੀ ਸਮਝ ਰਹੇ ਹਾਂ, ਉਹਨਾਂ ਪਰਸਨਲ ਸਿਕਿਉਰਿਟੀ ਆਫੀਸਰ ਦੇ ਅਸੀਂ ਸਮਝ ਰਹੇ ਹਾਂ, ਉਹਨਾਂ ਪਰਸਨਲ ਅਸਿਸਟੈਂਟ ਜਿਹੜੇ ਪੀਏ ਹੁੰਦੇ ਹੈ, ਜਿਹੜੇ ਹਮੇਸ਼ਾ ਨਾਲ ਰਹਿੰਦੇ ਲੀਡਰ ਦੇ ਦੁੱਖ ਦੇ ਘੜੀ ਦੇ ਵਿੱਚ, ਸੁੱਖ ਦੀ ਘੜੀ ਦੇ ਵਿੱਚ, ਜਿਨ੍ਹਾਂ ਨੇ 50-50 ਸਾਲ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਕੱਢ ਦਿੱਤੀ, ਉਹਨਾਂ ਦੇ ਲਈ ਇਹ ਭਾਣਾ ਮੰਨਣਾ ਬੜਾ ਔਖਾ ਹੋ ਜਾਂਦਾ ਹੈ, ਕਿਉਂਕਿ ਇੱਕ ਮੁਹੱਬਤ ਹੋ ਜਾਂਦੀ ਹੈ ਇਨਸਾਨ ਦੇ ਨਾਲ, ਇੱਕ ਸਨੇਹ ਹੋ ਜਾਂਦਾ ਹੈ, ਉਹਦੀ ਪ੍ਰੈਜ਼ੈਂਸ ਜਿਹੜੀ ਚੰਗੀ ਲੱਗਦੀ ਹੁੰਦੀ ਆਪਣਿਆਂ ਨੂੰ, ਭਾਵੇਂ ਖੂਨ ਦਾ ਰਿਸ਼ਤਾ ਡਾਇਰੈਕਟਲੀ ਨਹੀਂ ਹੁੰਦਾ, ਕੰਮਾਂ ਕਾਰਾਂ ਫਰਜ਼ਾਂ ਦੇ ਵਿੱਚ ਉਹ ਚੀਜ਼ਾਂ ਵੱਡੀਆਂ ਬਣ ਜਾਂਦੀਆਂ ਨੇ, ਪਰ ਜਦੋਂ ਉਹ ਤਾਂਘ ਟੁੱਟਦੀ ਹੈ, ਜਦੋਂ ਰਿਸ਼ਤਾ ਟੁੱਟਦਾ ਹੈ, ਤਾਂ ਉਸ ਵੇਲੇ ਸੰਦੇਹ ਪੈਦਾ ਹੁੰਦਾ ਹੈ। ਸੰਦੇਹ ਦੇ ਧਰਾਤਲ ਤੇ ਜਿਹੜੀ ਚੀਜ਼ ਦਿਲਾਂ ਦੇ ਵਿੱਚੋਂ ਨਿਕਲਦੀ ਹੈ, ਉਹ ਬੜੀ ਭੈੜੀ ਹੁੰਦੀ ਹੈ, ਕਿਉਂਕਿ ਵਿਛੋੜੇ ਦਾ ਦਰਦ ਉਹ ਲੋਕ ਸਮਝ ਸਕਦੇ ਹੈ ਜਿਨ੍ਹਾਂ ਦੇ ਆਪਣੇ ਆਪਣਿਆਂ ਤੋਂ ਵਿਛੜਦੇ ਹੈ ਜਾਂ ਜਿਨ੍ਹਾਂ ਦੇ ਪਿਆਰੇ ਆਪਣਿਆਂ ਤੋਂ ਵਿਛੜਦੇ ਹੈ। ਤਾਂ ਤਸਵੀਰਾਂ ਦੇਖ ਰਹੇ ਹੋ ਕਿ ਸੁਖਦੇਵ ਸਿੰਘ ਢੀਂਡਸਾ ਦੇ ਅੰਗੀਠੀ ਨੂੰ ਅਗਨ ਭੇਟ ਉਹਨਾਂ ਦੇ ਫਰਜ਼ੰਦ ਪਰਮਿੰਦਰ ਸਿੰਘ ਢੀਂਡਸਾ ਕਰ ਚੁੱਕੇ ਨੇ।
ਸਿਕੰਦਰ, ਅੰਦਰ ਵੜ, ਆ ਬੰਦ ਕਰੀਏ, ਅੰਦਰ ਵੜ, ਬੰਦ ਕਰੀਏ।
ਬੇਹੱਦ ਹੀ ਅਫਸੋਸ ਤੇ ਭਾਵੁਕ ਕਰਨ ਵਾਲੀਆਂ ਤਸਵੀਰਾਂ ਤੁਹਾਡੀ ਟੀਵੀ ਸਕਰੀਨ।